ਸਵਾਲ ਹੈ ਕਿ ਸੰਗਤ ਵਿੱਚ ਹਰ ਰੋਜ਼ ਜਾਣਾ ਜ਼ਰੂਰੀ ਹੈ? ਉੱਥੇ ਜਾਣ ਦਾ ਕੀ ਫਾਇਦਾ ਹੈ? ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਗਤ ਵਿੱਚ ਜਾਣਾ ਅੱਤ ਜ਼ਰੂਰੀ ਹੈ ਤੇ ਹਰ ਰੋਜ਼ ਜਾਣਾ ਚਾਹੀਦਾ ਹੈ। ਇਹਦੇ ਫਾਇਦੇ ਵੇਖੋ ਜਰਾ ਗਿਣੋ, ਆਪਾਂ ਪੂਰੇ ਨਹੀਂ ਗਿਣ ਸਕਣੇ, ਆਪਾਂ ਮੁੱਢਲੀਆਂ ਹੀ ਦੋ ਚਾਰ ਗੱਲਾਂ ਤੁਹਾਡੇ ਨਾਲ ਮੈਂ ਸਾਂਝੀਆਂ ਕਰਦਾ ਵਾਂ। ਪਹਿਲੀ ਗੱਲ, ਆਪਾਂ ਸਾਰਾ ਦਿਨ ਕੰਮਾਂ ਕਾਰਾਂ 'ਚੋਂ ਜਾਂ ਘਰ 'ਚ ਉਲਝੇ ਹੁੰਦੇ ਹਾਂ, ਮਨ ਪੂਰੀ ਤਰ੍ਹਾਂ ਅਸ਼ਾਂਤ ਹੁੰਦਾ ਹੈ। ਇਹਦੇ ਖਿਆਲ ਸ਼ਾਮ ਤੱਕ ਕਾਫੀ ਗੁੱਸੇ ਵਾਲੇ ਜਾਂ ਗਿਲੇ ਸ਼ਿਕਵਿਆਂ ਵਾਲੇ ਹੁੰਦੇ। ਜਦੋਂ ਭਾਵੇਂ ਕੋਈ ਸਵੇਰੇ ਜਾਵੇ ਜਾਂ ਕੋਈ ਸ਼ਾਮੀ ਜਾਵੇ, ਉਹ ਨਹੀਂ ਮਤਲਬ, ਸੰਗਤ ਵਿੱਚ ਜਦੋਂ ਜਾਂਦੇ ਹਾਂ ਤਾਂ ਉੱਥੇ ਜਾਂਦਿਆਂ ਜਦੋਂ ਉਦੋਂ ਸਾਡਾ ਸੁਭਾਅ ਹੋਰ ਹੁੰਦਾ ਹੈ। ਕੁਝ ਸਮਾਂ ਬੈਠ ਕੇ ਕੀਰਤਨ ਸੁਣਦੇ ਹਾਂ, ਕਥਾ ਸੁਣਦੇ ਹਾਂ ਜਾਂ ਸਿਮਰਨ ਹੋ ਰਿਹਾ ਕੁਛ ਵੀ, ਤੇ ਉਹਦੇ ਨਾਲ ਅੰਦਰ ਸ਼ਾਂਤ ਹੁੰਦਾ। ਤੁਸੀਂ ਵੇਖੋਗੇ ਜਦੋਂ ਵਾਪਸ ਮੁੜਦੇ ਹਾਂ ਬਿਲਕੁਲ ਸਾਡੀ ਇੱਕ ਨਵੀਂ ਸੋਚ ਬਣੀ ਹੁੰਦੀ ਹੈ। ਉਹ ਘਰ ਦਾ ਮਾਹੌਲ ਕਿੰਨਾ ਸੋਹਣਾ ਹੋ ਗਿਆ, ਜਾਂ ਲੋਕਾਂ ਪ੍ਰਤੀ ਜਿਹੜੀ ਪਹਿਲੀ ਗੱਲ ਸੀ ਮਾੜੀ ਭਾਵਨਾ ਵਾਲੀ, ਉਹ ਬਿਲਕੁਲ ਹੀ ਬਦਲੀ ਹੁੰਦੀ ਹੈ। Professor Puran Singh ਤੇ ਇਸ ਤਰ੍ਹਾਂ ਇਹਨੂੰ ਕਹਿੰਦਾ, ਉਹ ਕਹਿੰਦਾ ਵੀ ਜਦੋਂ ਸੰਗਤ ਵਿੱਚ ਜਾਂਦਾ ਨਾ ਤੇ ਮੈਨੂੰ ਲੱਗਦਾ ਮੇਰਾ ਸੁਰਤੀ ਦਾ ਇਸ਼ਨਾਨ ਹੋ ਗਿਆ। ਜਿਵੇਂ ਬਾਹਰੋਂ ਬੰਦਾ ਮੈਲਾ ਕੁਚੈਲਾ ਹੋਵੇ ਤੇ ਨਹਾ ਕੇ ਸੋਹਣਾ ਬਣ ਜਾਂਦਾ, ਕਹਿੰਦੇ ਮਾੜੇ ਖਿਆਲ ਨਿਕਲ ਜਾਂਦੇ ਤੇ ਸੁਰਤੀ ਅੰਦਰੋਂ ਪਵਿੱਤਰ ਹੋ ਜਾਂਦੀ। ਦੂਜੀ ਗੱਲ ਵੇਖੋ, ਜੇ ਤੁਸੀਂ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾਂਦੇ ਹੋ ਸੰਗਤ ਕਰਨ, ਤੇ ਤੁਹਾਨੂੰ ਦੁਪਹਿਰ ਤੋਂ ਹੀ ਅੰਦਰ ਖਿਆਲ ਆਉਣੇ ਸ਼ੁਰੂ ਹੋ ਜਾਣਗੇ ਵੀ ਮੈਂ ਕੰਮ ਨਿਬੇੜ ਕੇ ਸ਼ਾਮੀ ਗੁਰੂ ਘਰ ਜਾਣਾ ਹੈ। ਦੁਪਹਿਰ ਤੋਂ ਹੀ ਤੁਹਾਡਾ ਧਿਆਨ ਮਹਾਰਾਜ ਜੀ ਵੱਲ ਮਹਾਰਾਜ ਆਪੇ ਖਿੱਚ ਲੈਂਦੇ ਨੇ। ਜਿੰਨਾ ਚਿਰ ਧਿਆਨ ਹੁਣ ਮਹਾਰਾਜ ਵੱਲ ਰਿਹਾ, ਉਹ ਸਾਰਾ ਕਿਸੇ ਲੇਖੇ ਵਿੱਚ ਪਵੇਗਾ ਨਾ, ਤੇ ਜੇ ਜਾਣਾ ਹੀ ਨਹੀਂ ਤੇ ਫਿਰ ਧਿਆਨ ਨਹੀਂ ਜਾਣਾ। ਭਾਵੇਂ ਸ਼ਾਮਾਂ ਤੱਕ ਉਸ ਤਰ੍ਹਾਂ ਤੁਸੀਂ ਪੰਜ ਚਾਰ ਘੰਟੇ ਗਏ ਤੇ ਭਾਵੇਂ ਅੱਧੇ ਘੰਟੇ ਘੰਟੇ ਲਈ, ਪਰ ਤੁਹਾਡਾ ਧਿਆਨ ਕਿੰਨੇ ਘੰਟੇ ਉਧਰ ਨੂੰ ਲੱਗਿਆ ਰਿਹਾ। ਸੰਗਤ ਚ ਆਉਣ ਤੋਂ ਬਾਅਦ ਵੀ ਕੋਈ ਨਾ ਕੋਈ ਗੱਲ ਛਿੜਦੀ ਤੇ ਫਿਰ ਮਹਾਰਾਜ ਵੱਲ ਧਿਆਨ ਜਾਂਦਾ ਹੈ। ਸੰਗਤ ਵਿੱਚ ਜਾਣਾ ਅਤ ਜ਼ਰੂਰੀ ਹੈ। ਤੀਸਰੀ ਗੱਲ ਹੋਰ ਵੇਖੋ, ਜਦੋਂ ਹਰ ਰੋਜ਼ ਸੰਗਤ ਵਿੱਚ ਜਾਂਦੇ ਹਾਂ ਨਾ, ਤੇ ਸਾਡੇ ਅੰਦਰ ਤੇ ਅਸਰ ਹਰ ਰੋਜ਼ ਵੱਖਰਾ ਵੱਖਰਾ ਹੁੰਦਾ ਹੈ। ਭਾਵੇਂ ਕਈ ਵਾਰ ਸਾਨੂੰ ਲੱਗਦਾ ਕਿ ਐਵੇਂ ਫਾਲਤੂ ਜੀਆਂ ਇਹ ਗੱਲਾਂ ਮੈਨੂੰ ਪਤਾ ਹੀ ਨਹੀਂ ਪਹਿਲਾਂ ਜਿਹੜੀਆਂ ਇੱਥੇ ਮੈਂ ਸੁਣਦਾ ਵਾਂ ਕਥਾ 'ਚ, ਜੇ ਕੀਰਤਨ ਹੋ ਰਿਹਾ ਤੇ ਮੈਂ ਕੀ ਰੋਜ਼ ਹੀ ਉਹੀ ਸ਼ਬਦ ਸੁਣੀ ਜਾ ਰਿਹਾ ਵਾਂ। ਪਰ ਸਾਨੂੰ ਨਹੀਂ ਪਤਾ ਅੰਦਰ ਖਾਤੇ ਸਾਡੇ ਕਿੰਨੀ ਤਬਦੀਲੀ ਮਹਾਰਾਜ ਲਿਆ ਰਹੇ ਹੁੰਦੇ ਨੇ।
ਇਹ ਕਰਦਿਆਂ ਕਰਦਿਆਂ ਪਤਾ ਨਹੀਂ ਹੁੰਦਾ ਕਿਹੜੇ ਦਿਨ ਅਚਾਨਕ ਹੀ ਮਹਾਰਾਜ ਜੀ ਨੇ ਬਖਸ਼ਿਸ਼ ਕਰਕੇ ਇਹੋ ਜਿਹੀ ਕੋਈ ਨਜ਼ਰ ਪਾਣੀ ਤੇ ਉਹਦੇ ਨਾਲ ਸਾਡਾ ਸਾਰਾ ਕੁਛ ਹੀ ਬਦਲ ਕੇ ਰੱਖ ਦੇਣਾ। ਬਦਲਣ ਤੋਂ ਮਤਲਬ ਹੁੰਦਾ ਹੈ ਵੀ ਜਿਹੜੇ ਮਾੜਾ ਮਾੜੀ ਸੋਚ, ਮਾੜੇ ਦਿਨ, ਉਹ ਸਾਰਾ ਕੁਝ ਹੀ ਚੰਗੇ ਵਿੱਚ ਮਹਾਰਾਜ ਜੀ ਬਦਲ ਦਿੰਦੇ ਨੇ। ਚੌਥੀ ਗੱਲ ਹੋਰ, ਮੈਂ ਤਾਂ ਕਿਹਾ ਸੀ ਵੀ ਤੁਸੀਂ ਪੁੱਛਿਆ ਸਤਸੰਗਤ ਵਿੱਚ ਹਰ ਰੋਜ਼ ਆਉਣਾ ਜ਼ਰੂਰੀ ਹੈ, ਜਾਣਾ ਚਾਹੀਦਾ ਹੈ। ਮੈਂ ਉਹ ਗੱਲ ਕਰ ਰਿਹਾ, ਅੱਤ ਜ਼ਰੂਰੀ ਹੈ, ਇਹਦੇ ਲਾਭ ਇੰਨੇ ਨੇ ਆਪਾਂ ਪੂਰੇ ਗਿਣ ਨਹੀਂ ਸਕਣੇ। ਪਰ ਮੁੱਢਲੀਆਂ ਜਿਹੀਆਂ ਦੋ ਚਾਰ ਗੱਲਾਂ, ਜਦੋਂ ਆਪਾਂ ਸਤਸੰਗਤ ਜਾਂਦੇ ਹਾਂ ਤੇ ਉੱਥੇ ਜਿੰਨਾ ਨਿਤਨੇਮ ਮੈਂ ਕਰਦਾ ਉਹਦੇ ਨਾਲੋਂ ਵੱਧ ਨਿਤਨੇਮ ਵਾਲੇ ਮਿਲਦੇ ਵੀਰ ਭੈਣ, ਜਿੰਨੀ ਮੈਂ ਸੇਵਾ ਕਰਦਾ ਉਹਦੇ ਨਾਲੋਂ ਸੇਵਾ ਕਰਨ ਵਾਲਿਆਂ ਦੇ ਵੱਧ ਦਰਸ਼ਨ ਹੁੰਦੇ, ਉਹਦੇ ਨਾਲ ਆਪਣਾ ਮਾਨ ਹੰਕਾਰ ਨਹੀਂ ਬਣਦਾ ਵੀ ਇੱਥੇ ਤੇ ਇੱਕ ਦੋ ਇੱਕ ਚੜੰਦੀਆਂ ਨੇ, ਕੌਣ ਜਾਣੇ ਮੇਰਾ ਨਾਮ ਜੀਓ, ਵੀ ਮੇਰੇ ਨਾਲ ਉੱਚੇ ਲੋਕ ਕਿੰਨੇ ਨੇ। ਨਿਮਰਤਾ ਹੁੰਦੀ ਏ, ਹੰਕਾਰ ਤੋਂ ਬਚੀਦਾ। ਇੱਕ ਹੋਰ ਵੇਖੋ, ਇਹ ਵਿੱਚ ਹੀ ਨਾ ਸਤਸੰਗਤ 'ਚ ਬਖਸ਼ੀਆਂ ਰੂਹਾਂ ਹੁੰਦੀਆਂ ਨੇ। ਆਪਾਂ ਨੂੰ ਤੇ ਪਤਾ ਨਹੀਂ ਸੀ ਕਿਹਨੂੰ ਕਹੀਏ ਬਖਸ਼ੀ ਰੂਹ ਏ, ਕਿਹਨੂੰ ਕਹੀਏ ਨਹੀਂ ਬਖਸ਼ੀ ਰੂਹ। ਉਹਨਾਂ ਦੀ ਨਿਗਾਹ ਪੈਣੀ, ਅਚਾਨਕ ਉਹਨਾਂ ਦੇ ਮੂੰਹ ਤੋਂ ਕੋਈ ਨਾ ਕੋਈ ਇਹੋ ਜਿਹਾ ਬਚਨ ਨਿਕਲਦਾ ਏ ਜਿਹੜਾ ਕਿ ਸਾਡੇ ਬੇੜੇ ਪਾਰ ਕਰ ਜਾਂਦਾ ਏ। ਤਾਂ ਹੀ ਮਹਾਰਾਜ ਨੇ ਨਾ ਗੁਰੂ ਗ੍ਰੰਥ ਸਾਹਿਬ ਅੰਦਰ ਸਿਮਰਨ ਕਰਨ ਤੇ ਵੀ ਜ਼ੋਰ ਦਿੱਤਾ ਹੈ ਤੇ ਸੰਗਤ ਕਰਨ ਤੇ ਵੀ ਸਾਨੂੰ ਜ਼ੋਰ ਦਿੱਤਾ ਹੈ ਵੀ ਰੋਜ਼ ਇਹ ਕਰਿਆ ਜੇ ਮੇਰੇ ਮਾਧੋ ਜੀ, ਸਤ ਸੰਗਤ ਮਿਲੇ ਸੋ ਤਰਿਆ। ਇਹਦੇ ਨਾਲ ਆਪਾਂ ਤਰਦੇ ਹਾਂ। ਸੋ ਅਤ ਜ਼ਰੂਰੀ ਹੈ ਵੀ ਆਪਾਂ ਸਤ ਸੰਗਤ ਕਰਨੀ। ਆਪ ਹੀ ਬਾਣੀ ਵਿੱਚ ਮਹਾਰਾਜ ਕੜੀ ਮੁੜੀ ਗੱਲਾਂ ਸਮਝਾਉਂਦੇ, ਅਵਰ ਕਾਜ ਤੇਰਾ ਕਿਤੈ ਨ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਜਿੱਥੇ ਵੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ, ਉਹਨਾਂ ਦੀ ਹਜ਼ੂਰੀ ਅੰਦਰ ਰਲ ਕੇ ਕਥਾ, ਕੀਰਤਨ, ਸਿਮਰਨ, ਪਾਠ ਕਿਧਰੇ ਵੀ ਜਿੱਥੇ ਹੋ ਰਿਹਾ ਉੱਥੇ ਜ਼ਰੂਰ ਪਹੁੰਚੀਏ। ਫਿਰ ਵੀ ਤੁਹਾਡਾ ਸੰਗਤ ਵਿੱਚ ਜਾਣਾ ਕਿਉਂ ਜ਼ਰੂਰੀ, ਜਾਂ ਇਹ ਜਾਂ ਕੋਈ ਹੋਰ ਤੁਹਾਡੇ ਅੰਦਰ ਸਵਾਲ ਹੋਵੇ ਤੇ ਥੱਲੇ ਤੁਸੀਂ ਜ਼ਰੂਰ ਲਿਖ ਕੇ ਸਾਨੂੰ ਭੇਜਣਾ, ਤਾਂ ਕਿ ਆਪਾਂ ਉਹਦੀ ਵੀ ਵਿਚਾਰ ਕਰੀਏ ਤੇ ਜ਼ਿੰਦਗੀ ਨੂੰ ਸੱਚਮੁੱਚ ਸੱਚ ਦੇ ਰਾਹ ਤੇ ਤੋਰੀਏ ਜੀ।